ਰਾਮ ਕਰੀ ਮਤਾਬਤ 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 ਬੇਰੁਜ਼ਗਾਰ ਆਟਟੀ ਵਿਦਿਆਪਕਾਂ ਨੇ ਪੰਜਾਬ ਸਰਕਾਰ ਖਿਲਾਫ ਲੰਬੇ ਸਮੇਂ ਤੋਂ ਮੋਰਚਾ ਖੋਲ੍ਹਿਆ ਹੋਇਆ ਪਰ ਉਹਨਾਂ ਦੀਆਂ ਮੰਗਾਂ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ ਜਿਸ ਤੋਂ ਅੱਕੇ ਹੋਏ ਇਹਨਾਂ ਉਮੀਦਵਾਰਾਂ ਨੇ ਅੱਜ ਐਸਸੀਬੀਸੀ ਮੋਰਚਾ ਉੱਤੇ ਪਹੁੰਚ ਕੇ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ ਅਤੇ ਆਪਣੇ ਸੰਘਰਸ਼ ਨੂੰ ਤੇਜ਼ ਕਰਨ ਦਾ ਐਲਾਨ ਕੀਤਾ ਇਸ ਮੌਕੇ ਐਸੀ ਬੀਸੀ ਮੋਰਚਾ ਦੇ ਆਗੂ ਬਲਵਿੰਦਰ ਸਿੰਘ ਕੁੰਬੜਾ ਅਤੇ ਬੇਰਜ਼ਗਾਰ ਅਧਿਆਪਕਾਂ ਦੇ ਆਗੂਆਂ ਨੇ ਸਰਕਾਰ ਵੱਲੋਂ ਲਾਇ ਲਾਰਿਆਂ ਦਾ ਕੱਚਾ ਚਿੱਠਾ ਬਿਆਨ ਕੀਤਾ ਤੇ ਅੱਜ ਜਿਹੜੇ ਆ ਬੇਰਜ਼ਗਾਰ ਜਿਹੜੇ ਸੜਕਾਂ ਦੇ ਪਿਛਲੇ 3 ਸਾਲ ਤੋਂ ਤੱਕੇ ਖਾ ਰਹੇ ਆ ਇਹਨਾਂ ਦੀ ਤੁਸੀਂ ਆਵਾਜ਼ ਸੁਣ ਕੇ ਰੱਬ ਵਰਗੇ ਸਰੋਤਿਆਂ ਤੱਕ ਘਰੇ ਬੈਠੇ ਲੋਕਾਂ ਤੱਕ ਤੇ ਗੁੰਗੇ ਬੋਲੇ ਪ੍ਰਸ਼ਾਸਨਿਕ ਅਧਿਕਾਰੀਆਂ ਤੱਕ ਤੁਸੀਂ ਪਹੁੰਚਾਉਣ ਦਾ ਬਹੁਤ ਇੱਕ ਵੱਡਾ ਯੋਗਦਾਨ ਪਾ ਰਹੇ ਹੋ ਜਦ ਕਿ ਇਹਨਾਂ ਨੂੰ ਜਿਹੜਾ ਪਿਛਲਾ ਕਹਿਣਾ ਜਾਂਦਾ ਹੈ ਇਸੇ ਲੜੀ ਜਾਂ ਜੇ ਐਸ ਸੀ ਬੀ ਸੀ ਵਾਂ ਪੰਚਾਇਤ ਸਾਡਾ ਜਿਹੜਾ ਮੋਰਚਾ ਚੱਲ ਰਿਹਾ ਉਥੇ 888 ਤੇ ਆਪ ਕੋ ਫੇਰਜ ਕਰਦੇ ਆ ਅਧਿਕਾਰ ਇਹ 5894 ਜਿੱਥੇ ਪਹੁੰਚੇ ਨੂੰ ਕੋ ਸਾਥੀ ਤੇ ਇਹ ਯੂਨੀਅਨ ਵੱਲੋਂ ਜਥੇਬੰਦੀਆਂ ਕੋਲ ਲੜ ਰਹੇ ਹਨ ਪਰ ਸਰਕਾਰ ਨਾਰੇ ਲੱਪਿਆਂ ਤੋਂ ਬਿਨਾ ਕੋਈ ਉਹਨਾਂ ਦਾ ਕੰਮ ਨਹੀਂ ਹੈ ਜਦੋਂ ਇਹਨਾਂ ਨੇ ਦੱਸਿਆ ਵੀ ਇਹ ਪਹਿਲੀ ਭਰਤੀ ਇਹ ਕੈਬਨਿਟ ਦੀ ਪਹਿਲੀ ਭਰਤੀ ਹੈ ਜੇ ਪਹਿਲੀ ਭਰਤੀ ਦਾ ਹਰਜੋਤ ਬੈਂਸ ਜੀ ਮੁੱਖ ਮੰਤਰੀ ਸਾਹਿਬ ਜਵਾਬ ਦੇਓ ਪਹਿਲੀ ਭਰਤੀ ਦਾ ਇਹ ਹਾਲ ਹੈ ਤਾਂ ਦੂਜੀ ਤੀਜੀ ਭਰਤੀ ਦਾ ਕੀ ਹਾਲ ਹੋਊਗਾ ਤੇ ਇਹ ਜਿਹੜਾ ਇੰਡੀਆ ਚ ਭਾਰਤ ਚ ਪਹਿਲਾ ਸੁੱਬਾ ਬਣੂਗਾ ਜਿੱਥੇ ਬੱਚੀਆਂ ਨੂੰ ਬੇਟੀਆਂ ਨੂੰ ਬੱਚੀਆਂ ਨੂੰ ਕੁੱਟ-ਕੁੱਟ ਕੇ ਅਚੁੰਨੀਆਂ ਤਾਰ ਕੇ ਗੁੱਤਾਂ ਪਟ ਕੇ ਜੇਲਾਂ ਚ ਭੇਜਿਆ ਜਾਂਦਾ ਹੈ ਇਹ ਭਾਰਤ ਦਾ ਪਹਿਲਾ ਸੁੱਬਾ ਬਣ ਲੱਗਦੀ ਪੰਜਾਬ ਬਣਾਤਾ ਇਹਨਾਂ ਨੇ ਜਿਹੜੀ ਇਹਨਾਂ ਦੀ ਹਾਲਤ ਹੈ ਉਹ ਦੱਸ ਰਹੇ ਹਾਂ ਕੁੜੀਆਂ ਦੱਸ ਰਹੀਆਂ ਰੋਗੇ ਦੱਸ ਰਹੀਆਂ ਆਪਣੀ ਹਾਲਤ ਵੀ ਸਾਡਾ 3 ਸਾਲ ਹੋ ਗਏ ਕੀ ਕੀ ਹਾਲਤ ਹੋਈ ਪਈ ਹੈ ਕਈ ਕਹਾਣੀਆਂ ਤੇ ਦੂਜਾ ਇਹ ਬੋਰਡ ਬੜ ਵੱਡੇ ਲਾਦੇ 20000 25000 40000 ਅਸੀਂ ਨੌਕਰੀਆਂ ਦੇ ਦਿਆਂ ਪਰ ਉਹ ਜਿਹੜੀ ਅਸਲ ਪੋਲ ਅਸਲ ਕੋਲ ਅੱਜ ਤੁਹਾਡੇ ਸਾਹਮਣੇ ਬੱਚੀਆਂ ਨੇ ਇਹਨਾਂ ਦੀ ਆਪਕਾਂ ਨੇ ਇਹ ਟੀਚਰਾਂ ਨੇ ਸਾਡੇ ਨੇ ਖੋਲੀ ਐ ਪਿਛਲੇ 5 ਦਿਨਾਂ ਤੋਂ ਆਮਦ ਸਾਹਿਬ ਗੁਰਦਾਰੇ ਚ ਰੋਲ ਰਹੇ ਨੇ ਜਿੱਥੇ ਧੰਨ ਧੰਨ ਸ਼੍ਰੀ ਗੁਰੂ ਹਰ Rai ਸਾਹਿਬ ਜੀ ਦੇ ਦਵਾਰ ਤੇ ਬੈਠ ਕੇ ਰੋਟੀ ਪਾਣੀ ਛੱਕ ਰਹੇ ਨੇ ਲੰਗਰ ਛੱਕ ਰਹੇ ਨੇ ਨਾਤੋਂ ਰਹੇ ਨੇ ਤੇ ਪ੍ਰਮਾਤਮਾ ਦਾ ਅੱਜ ਵੀ ਸ਼ੁਕਰ ਹੈ ਅੱਜ ਵੀ ਸਾਰਾ ਇਹ ਬੱਚੀਆਂ ਕਿਵੇਂ ਅੱਜ ਕਿਸੇ ਬੱਚੀ ਨੂੰ ਬੇਟੀ ਨੂੰ ਜਾਂ ਕਿਸੇ ਬੇਟੇ ਨੂੰ ਦੋ ਦਿਨੇ ਆ ਤਿੰਨ ਦਿਨ ਰਹਿਣਾ ਕਿਥੇ ਬਾਹਰ ਓਖਾਗਾ ਪਰ ਇਸ ਸਰਕਾਰ ਦੇ ਮਾੜੀ ਸਰਕਾਰ ਦੇ ਬੰਨੇ ਹੋਏ ਅਧਿਆਪਕ ਇੱਥੇ ਬੈਠੇ ਨੇ ਜਿਹਨਾਂ ਨੇ ਤਿੱਖਾ ਸੰਘਰਸ਼ ਕਰਨ ਦਾ ਐਲਾਨ ਕੀਤਾ ਸੀ ਕੱਲ ਵੀ ਇਹਨਾਂ ਕੋਲ ਗਏ ਸੀ ਅੱਜ ਜਿਹੜਾ ਸੋਮਵਾਰ ਨੂੰ ਅਸੀਂ 2 ਦਿਨ ਦਾ ਟਾਈਮ ਸਰਕਾਰ ਦੇ ਦੇ ਰਹੇ ਨੇ ਇਸ ਸਿੱਖਿਆ ਮੰਤਰੀ ਹੁੰਦੇ ਰਹੇ ਨੇ ਇਸ ਸਿੱਖਿਆ ਮੰਤਰੀ ਨੂੰ ਸਿੱਖਿਆ ਸਗਾ ਕੇ ਛੱਡਾਂਗੇ ਚਾਹੇ ਇਹਨਾਂ ਦਾ ਜੋ ਮਰਜ਼ੀ ਹੋ ਜਾ ਜਿਹੜੀ ਡੀਪੀਆਈ ਇਹਨਾਂ ਨੂੰ ਕਈ ਦਿਨ ਤੋਂ ਲਾਰੇ ਲਾ ਰਹੀ ਹੈ ਵੀ ਮੈਂ ਨੌਕਰੀ ਮੈਂ ਛੁੱਟੀ ਤੇ ਚਲੇ ਜਾਵਾਂਗੀ ਜੀ ਮੈਂ ਟਾਈਮ ਨਹੀਂ ਦੇ ਰਹੀ ਉਸ ਡੀਪੀਆਈ ਨੂੰ ਨੌਕਰੀ ਕਰਨ ਤੋਂ ਐਜੂਕੇਸ਼ਨ ਬੋਰਡ ਤੋਂ ਹਟਾ ਦਾਂਗੇ ਡੀਪੀਆਈ ਨੂੰ ਹਟਾ ਦਾਂਗੇ ਪਰ ਇਹਨਾਂ ਦਾ ਪੂਰਾ ਸਾਥ ਜਿਹੜਾ ਅਸੀਂ ਮੋਰਚੇ ਵੱਲੋਂ ਐਸਪੀਬੀਸੀ ਮਾਮ ਪੰਚਾਇਤ ਵੱਲੋਂ ਮੋਰਚੇ ਵੱਲੋਂ ਇਲਾਕੇ ਦੀਆਂ ਸੰਗਤਾਂ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਸੜਕਾਂ ਤੇ ਆਣ ਇਹ ਬੱਚਿਆਂ ਦਾ ਤੇ ਬੱਚੀਆਂ ਦਾ ਸਹਿਯੋਗ ਦੇਣ ਅਸੀਂ ਸੋਮਵਾਰ ਨੂੰ 11 ਵਜੇ ਫੇਰ ਸਾਧੀਆਂ ਲੈਟਾਂ ਤੇ ਫਰਜੋਤ ਬੈਂਸ ਮੰਤਰੀ ਦਾ ਪੁਤਲਾ ਫੁਕਿਆ ਜਾਵੇਗਾ ਤਾਂ ਕਿ ਅਗਲਾ ਸੰਘਰਸ਼ ਜੋ ਵੀ ਇਹਨਾਂ ਦੀ ਡਿਊਟੀ ਸਾਡੀ ਲਾਣਗੇ ਸਾਡਾ ਸਹਿਯੋਗ ਮੰਗਣਗੇ ਅਸੀਂ ਇਹ ਬੱਚਿਆਂ ਨੂੰ ਉਦੋਂ-ਉਦੋਂ ਸਹਿਯੋਗ ਦੇਵਾਂਗੇ ਤੇ ਸੋਮਵਾਰ ਨੂੰ ਸਾਡਾ ਵੱਡਾ ਕਾਫਲਾ ਇੱਥੇ ਮੋਰਚੇ ਵੱਲੋਂ ਵੀ ਇਹਨਾਂ ਵੱਲੋਂ ਵੀ ਸਾਡੇ ਮੋਰਚੇ ਵੱਲੋਂ ਇਹਨਾਂ ਦੀ ਪੂਰਨ ਤੌਰ ਤੇ ਹਮਾਇਤ ਕਰਦੇ ਆਂ ਤੇ ਵਾਹਿਗੁਰੂ ਜੀ ਕਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਮੈਂ 5994 ਪੀਟੀਟੀ ਯੂਨੀਅਨ ਪੈਕਲੋਪ ਦਾ ਅਗੂ ਯੂਨੀਅਨ ਅਗੂ ਅਸੀਂ ਪਿਛਲੇ 5 ਦਿਨਾਂ ਤੋਂ ਇੱਥੇ ਡੀਪੀਆਈ ਬਾ ਦਫਤਰ ਦੇ ਬਾਹਰ ਆਪਣਾ ਦਰਨਾ ਜਿਹੜਾ ਸੀ ਅਸੀਂ ਲਗਾ ਕੇ ਬੈਠੇ ਸੀ ਕਿਉਂਕਿ ਸਾਡੀ ਭਰਤੀ ਦੀ ਜਿਹੜੀ ਇਹ ਰਹਦੀ ਹੈ ਸਕਰੂਟੀ ਲਿਸਟਾ ਹਾਲੇ ਤੱਕ ਜਾਰੀ ਹੋ ਨਹੀਂ ਕੀਤੀਆਂ ਗਈਆਂ ਸੀ ਪ੍ਰਸ਼ਾਸਨ ਦੇ ਵਿਸ਼ਵਾਸ ਤੇ ਅਸੀਂ ਵੱਖ-ਵੱਖ ਅਧਿਕਾਰੀਆਂ ਦੇ ਨਾਲ ਵੀ ਮਿਲੇ ਪਰ पांच दिन बीत जाने ਦੇ ਮਗਰੋਂ ਕੋਈ ਵੀ ਜਿਹੜਾ ਠੋਸ ਕਦਮ ਹੈ ਉਹ ਪ੍ਰਸ਼ਾਸਨ ਦੇ ਵੱਲੋਂ ਉਹ ਨਹੀਂ ਚੁੱਕਿਆ ਗਿਆ ਤਾਂ ਅਸੀਂ ਅੱਜ ਅਸੀਂ ਇਹ ਐਲਾਨ ਕਰਦੇ ਆ ਕਿਉਂਕਿ ਸਰਕਾਰ ਲਾਰਿਆਂ ਦੇ ਵਿੱਚ ਜਿਹੜਾ ਸਮਾਂ ਉੱਟ ਪਾ ਰਿਹਾ ਜੇਕਰ ਆ ਸ਼ਨੀਵਾਰ ਹੋ ਰਾਇਆ ਐਤਵਾਰ ਦੋ ਦਿਨਾਂ ਦੇ ਵਿੱਚ ਸਾਡੇ ਆ ਜਿਹੜੀਆਂ ਰਹੰਦੀਆਂ ਸਕਰੋਟਨੀ ਲਿਸਟਾਂ ਜਿਹੜੀਆਂ ਜਾਰੀ ਨਹੀਂ ਕਰਦੀ ਔਰ ਉਸ ਦਾ ਨੋਟਸ ਜਿਹੜਾ ਆਪਦੇ ਅਫੀਸ਼ੀਅਲ ਸਾਈਟ ਦੇ ਉੱਪਰ ਅਪਲੋਡ ਨਹੀਂ ਕਰਦੀ ਤਾਂ ਸਾਡੇ ਵੱਲੋਂ 100 ਵਾਰ 11 ਵਜੇ 7 ਫੀਸ ਦੇ ਲਾਈਟਾਂ ਵਾਲੇ ਚੌਕ ਨੂੰ ਪੂਰਨ ਰੂਪ ਦੇ ਵਿੱਚ ਜਾਬ ਕੀਤਾ ਜਾਏਗਾ ਔਰ ਸਿੱਖਿਆ ਮੰਤਰੀ ਸਾਹਿਬ ਦਾ ਜਿਹੜਾ ਹੈ ਉਹ ਪੁਤਲਾ ਵੀ ਫੋਕਿਆ ਜਾਏਗਾ ਕਿਉਂਕਿ 3 ਸਾਲ ਦਾ ਸਮਾਂ ਸਾਡਾ ਬੀਤ ਗਿਆ ਔਰ ਕਾਲੇ ਵੀ ਭਰਤੀ ਦਾ ਕੋਈ ਵੀ ਜਿਹੜਾ ਠੋਸ ਕਦਮ ਇਹ ਸਰਕਾਰ ਚੱਕ ਨਹੀਂ ਰਹੀ ਭਰਤੀ ਪਹਿਲੀ ਕੈਬਨਟ ਦੀ ਹੋਣ ਦੇ ਸੂਰਤ ਵਿੱਚ ਵੀ ਜਿਹੜਾ ਭਰਤੀ ਨੂੰ ਹਲੇ ਤੱਕ ਪੂਰਾ ਉਹ ਨਹੀਂ ਕੀਤਾ ਜਾ ਰਿਹਾ ਸਾਡੀਆਂ ਪੈਦਾ ਜਿਹੜੇ ਨੇ ਆਦੇ ਬੱਚਿਆਂ ਦੇ ਨਾਲ ਜਿਹੜੇ ਨੇ ਧਰਨੇ ਤੇ ਬੈਠੇ ਨੇ ਪਿਛਲੇ 5 ਦਿਨਾਂ ਤੋਂ ਅਸੀਂ ਲਗਾਤਾਰ ਗੁਹਾਰ ਲਗਾ ਰਹੇ ਆ ਕਦੇ ਐਸ ਪ੍ਰਤੀ ਬੋਰਡ ਕਦੇ ਅਸੀਂ ਡੀਪੀਏ ਦਾ ਅਫਸਰ ਕਦੇ ਸੈਕਟਰੀ ਦਾ ਸੈਕਟਰੀ ਮੈਮ ਕੋਲ ਪਰ ਕਿਸੇ ਵੀ ਸਾਡੀ ਜਿਹੜੀ ਇਹ ਉਹ ਵਾਰ ਜਿਹੜੀ ਸੁਣੀ ਨਹੀਂ ਜਾ ਰਹੀ ਸੋ ਅੱਜ ਨਾ ਉਮੀਦ ਹੋ ਕੇ ਸਾਨੂੰ ਜਿਹੜਾ ਇਹ ਸਿੱਖਾ ਕਦਮ ਜਿਹੜਾ ਹੈ ਸਰਕਾਰ ਦੇ ਖਿਲਾਫ ਉਹ ਚੁੱਕਣਾ ਪਿਆ ਤਾਂ ਜੇ ਸਰਕਾਰ ਸਾਡਾ ਇੱਥੇ ਵੀ ਹੱਲ ਨਹੀਂ ਕਰਦੀ ਤਾਂ ਇਸ ਤੋਂ ਵੀ ਜ਼ਿਆਦਾ ਜਿਹੜਾ ਸਿੱਖੇ ਕਦਮ ਜਿਹੜੇ ਨੇ ਸਾਡੇ ਵੱਲੋਂ ਉਹ ਚੁੱਕੇ ਜਾਣਗੇ ਕਿਉਂਕਿ ਹੁਣ ਇੱਕ ਲੰਮਾ ਸਮਾਂ ਬੀਤ ਗਿਆ ਸਾਡੀ ਭਰਤੀ ਨੂੰ ਹਾਲੇ ਤੱਕ ਜਿਹੜਾ ਪੂਰਾ ਨਹੀਂ ਕੀਤਾ ਗਿਆ ਯਾਨੀ ਜਿਹੜੀ ਲਾਈਵ ਵੀਡੀਓ ਆਦੀ ਆ ਨਾ ਭਗਵਾਨ ਦਮਾਜੀ ਕਹਿੰਦੇ ਅਸੀਂ ਦੋ ਦੋ ਨੌਕਰੀਆਂ ਦੇ ਰਹੇ ਹਾਂ ਵਿੱਚ ਕੁੜੀਆਂ ਬੋਰੇ ਨਹੀਂ ਯਾਨੀ ਕਾਫੀ ਨੌਕਰੀਆਂ ਦਿੱਤੇ ਉਹ ਸਭ ਝੂਠ ਹੈ ਤੁਸੀਂ ਕਹਿੰਦੇ ਨੌਕਰੀਆਂ ਆ ਜਾਂ ਨਹੀਂ ਸਾਨੂੰ ਸਰ ਇਹਨਾਂ ਨੇ 50000 ਭਰਤੀਆਂ ਰੁਜ਼ਗਾਰ ਦਾ ਲਾਇਆ ਵੀ ਅਸੀਂ 50000 ਨੌਕਰੀਆਂ ਦੇਤੀਆਂ ਜਿੰਦੇ ਵਿੱਚ 20000 ਅਧਿਆਪਕ ਜਿਹੜੇ ਨੇ ਉਹ ਗਿਣਾਏ ਜਾ ਰਹੇ ਨੇ ਤਾਂ ਅਸੀਂ ਵੀ ਇਹ ਗੱਲ ਕਹਿੰਦੇ ਹਾਂ ਕਿ 20000 ਅਧਿਆਪਕ ਸਾਨੂੰ ਵੀ ਦੱਸ ਦੇਣਾ ਕਿੱਥੇ ਲਾਏ ਨੇ ਜੇ 20000 ਅਧਿਆਪਕ ਲਾਏ ਨੇ ਤਾਂ ਆਹ ਜਿਹੜੇ ਧਰਨਿਆਂ ਤੇ ਬੈਠੇ ਨੇ ਜਿਹੜੇ ਭਰਤੀਆਂ ਨੂੰ ਲੈ ਕੇ ਚਾਰ ਚਾਰ ਪੇਪਰ ਪਾਸ ਕਰਕੇ ਇੱਥੇ ਬੈਠੇ ਨੇ ਇਹ ਵਿਆਪਕ ਕਿਹੜੇ ਪਾਸੇ ਨੇ ਜਾਂ ਇਹ 20000 ਦੇ ਵਿੱਚ ਨੇ ਜਾਂ ਇਹ 20000 ਤੋਂ ਬਾਹਰ ਕੱਢੇ ਹੋਏ ਨੇ ਹਾਲੇ ਤੱਕ ਸਾਨੂੰ ਇਹ ਸਮਝ ਨਹੀਂ ਆਇਆ ਬੋਰਡ ਤਾਂ ਲਗਾਏ ਜਾ ਰਹੇ ਨੇ ਪਰ ਭਰਤੀਆਂ ਦੇ ਨਿਯੁਕਤੀ ਪੱਤਰ ਜਿਹੜੇ ਨੇ ਸਾਡੇ ਉਜਾਰੀ ਉਹ ਨਹੀਂ ਕੀਤੇ ਜਾ ਰਹੇ 9892 ਬੇਰਜ਼ਗਾਰ ਵਿਆਪਕ ਜਿਹੜਾ ਕਿ ਸਾਡੀਆਂ ਪੋਸਟਾਂ 989 ਬੜੇ ਲੰਬੇ ਸਮੇਂ ਤੋਂ ਪਹਿਲਾਂ ਆਈਆਂ ਇਹਨੇ ਕੈਪਟਨ ਸਰਕਾਰ ਵੇਲੇ ਦੀਆਂ ਤੇ ਅਸੀਂ ਇਸ ਤੋਂ 2 3 ਸਾਲ ਪਹਿਲਾਂ 2.5 ਸਾਲ ਪਹਿਲਾਂ ਟੈਸਟ ਵੀ ਇਹਦਾ ਦੇ ਚੁੱਕੇ ਹਾਂ ਉਸ ਤੋਂ ਬਾਅਦ ਸਾਡਾ ਪੰਜਾਬੀ ਦਾ ਇੱਕ ਟੈਸਟ ਜਿਹੜਾ ਸਰਕਾਰ ਦੀਆਂ ਨਾਕਾਮੀਆਂ ਕਰਕੇ ਸਾਡਾ ਦੁਬਾਰਾ ਹੋਇਆ ਉਹਦੀ ਵੀ ਸਰਕਾਰ ਹੀ ਜ਼ਿੰਮੇਵਾਰ ਸੀ ਉਹ ਅਸੀਂ ਫਿਰ ਵੀ ਉਹ ਵੀ ਦਿੱਤਾ ਹੈ ਸਾਨੂੰ ਅਸੀਂ ਚਾਰ ਟੈਸਟ ਹੁਣ ਦੇ ਚੁੱਕੇ ਹਾਂ ਉਸ ਤੋਂ ਬਾਅਦ ਵੀ 98.9% ਸਰਕਾਰ ਨੇ ਜਿਹੜੀਆਂ 24 2500 ਸਾਡੇ ਮਤਲਬ ਟੀਚਰ ਜੁਆਇਨ ਕੀਤੇ ਨੇ ਬਾਕੀ ਸਾਰੇ ਅਸੀਂ ਐਵੇਂ ਹੀ ਰੋਲ ਰਹੇ ਆ ਤੇ ਹੁਣ ਵੀ ਸਾਨੂੰ ਅਸੀਂ ਮੰਡੇ ਤੋਂ ਇੱਥੇ ਬੈਠੇ ਆ 25 ਤਰੀਕ ਤੋਂ ਸਕਰੂਟੀ ਦੀ ਮੰਗ ਨੂੰ ਲੈ ਕੇ ਕਿਉਂਕਿ ਨਾਅਰ ਸਿਰਨ ਵਿੱਚ ਭਰਤੀ ਮੁਤਾਬਕ ਤਾਂ ਸਾਡੀ ਸਰਕਾਰ ਨੇ ਪਹਿਲਾਂ ਸਕਰੂਟੀ ਹੀ ਨਹੀਂ ਕੀਤੀ ਤੇ ਲਿਸਟਾਂ ਕਿੱਥੋਂ ਆਣ ਗਈਆਂ ਤੇ ਜੇਕਰ ਸਰਕਾਰ ਹੁਣ ਸਾਡਾ ਮੰਨ ਲਓ ਇਹ ਕੱਲ ਤੱਕ ਵੀ ਨੋਟੀਫਿਕੇਸ਼ਨ ਨਹੀਂ ਜਾਰੀ ਕਰਦੀ ਤਾਂ ਅਸੀਂ ਤਿੱਖਾ ਪ੍ਰੋਟੈਸਟ ਕਰਾਂਗੇ ਸਾਡੇ ਸਾਰੇ ਕੈਂਡੀਡੇਟ ਜਿਹੜੇ ਘਰ ਘਰੇ ਬੈਠੇ ਨੇ ਉਹ ਵੀ ਤਿਆਰ ਨੇ ਆਉਣ ਵਾਸਤੇ ਸਾਡਾ 300 ਤੋਂ 400 ਕੈਡਰ ਤਿਆਰ ਹੈ ਤੇ ਸਰਕਾਰ ਵੀ ਸਾਡਾ ਸਾਹਮਣਾ ਕਰਨ ਲਈ ਤਿਆਰ ਹੋਵੇ ਤੇ ਇਹ ਸਾਡੀ ਸਰਕਾਰ ਨੂੰ ਚੇਤਾਵਨੀ ਵੀ ਹੈ ਤੇ ਅਪੀਲ ਵੀ ਹੈ ਤਾਂ ਕਿ ਕਿ ਵੀ ਤਵਾਮਾਂ ਤੋਂ ਹੋਂਦੀਆਂ ਨਹੀਂ ਇੱਥੇ ਯਾਨੀ ਤੁਸੀਂ ਇਕੱਠੇ ਆਏ ਅਸੀਂ ਸਾਰੇ ਜ਼ਿਲ੍ਹਿਆਂ ਤੋਂ ਆਇਆ ਫਾਜ਼ਿਲਕਾ ਜਲਾਲਾਬਾਦ ਮਾਨਸਾ ਬਠਿੰਡਾ ਸਾਡੇ ਸਾਰੇ ਪੰਜਾਬ ਚ ਹੀ ਨੇ ਕੈਂਡੀਡੇਟ 994 ਭਰਤੀ ਚ ਜਿਹੜੇ ਨਜ਼ੀਵਲ ਨੇ ਅੱਜ ਅਸੀਂ ਇੱਥੇ 8TT 994 ਬੇਰੋਜ਼ਗਾਰ ਅਧਿਆਪਕ ਯੂਨੀਅਨ ਵੱਲੋਂ ਪਿਛਲੇ 6 ਦਿਨਾਂ ਤੋਂ ਜਿਹੜਾ ਮਹਾਲੀ ਵਿਖੇ ਧਰਨਾ ਲਗਾਇਆ ਹੋਇਆ ਸਾਡੀ ਮੰਗ ਇੱਕੋ ਇੱਕ ਇਹ ਹੈ ਕਿ ਸਾਡੀ ਜਿਹੜੀ 994 ਭਰਤੀ ਆ ਉਨੂੰ ਪੂਰਾ ਕੀਤਾ ਜਾਵੇ ਤੇ ਸਾਨੂੰ ਜਿਹੜੇ ਬੇਰੋਜ਼ਗਾਰ ਉਹ ਬੇਰੋਜ਼ਗਾਰ ਜਦੋਂ ਆਪਾਂ ਸੜਕਾਂ ਦੇ ਉੱਪਰ ਦੀ ਲੰਘਦੇ ਆ ਨਾ ਜਿਨ੍ਹਾਂ ਦੇ ਬੋਰਡ ਲਾਏ ਗਏ ਆ ਭਗਵਾਨਤਮਨ ਸਾਹਿਬ ਵੱਲੋਂ ਉਹਨਾਂ ਦੀ ਫੋਟੋ ਵੀ ਲਾਈ ਜਾਂਦੀ ਆ ਤੇ ਕੇ ਅਸੀਂ ਪੰਜਾਬ ਦੇ ਵਿੱਚ 55000 ਜਿਹੜੀ ਨੌਕਰੀ ਦਿੱਤੀ ਗਈ ਆ ਉਹਨਾਂ 55000 ਦਾ ਪਰ ਪੋਸਟਰਾਂ ਦੇ ਵਿੱਚ ਜਿਹੜਾ ਉਹ ਬੈਨਰ ਲੱਗਿਆ ਹੁੰਦਾ ਉਸੇ 55000 ਦੀ ਗਿਣਤੀ ਦੇ ਵਿੱਚ ਅਸੀਂ ਵੀ ਸ਼ਾਮਲ ਆ ਪਰ ਜਿਹੜਾ ਉਹ ਸ਼ਾਮਲ ਆ ਉੱਥੇ ਦਾ ਰੋਜ਼ਗਾਰ ਦਿੱਤਾ ਗਿਆ ਪਰ ਜਿਹੜਾ ਅਸਲੀਅਤ ਉਹ ਦੀ ਇਹ ਆ ਜਿਹੜੇ ਇਹ ਬੇਰੋਜ਼ਗਾਰ ਨੇ ਫਿਰ ਇਹ ਕੌਣ ਨੇ ਇਹ ਬੇਰੁਜ਼ਗਾਰ ਕਿੱਥੋਂ ਆਏ ਨੇ ਸਵਾਲ ਹੀ ਉੱਠਦਾ ਇਹ ਪੰਜਾਬ ਦੇ ਲੋਕਾਂ ਤੱਕ ਵੀ ਅਸੀਂ ਗੱਲ ਪਹੁੰਚਾਉਣੀ ਚਾਹੁੰਦੇ ਆ ਆਪਣੇ ਮੀਡੀਆ ਦੇ ਰਾਹੀਂ ਕਿ ਇਹ ਬੇਰੁਜ਼ਗਾਰ ਕੌਣ ਨੇ ਫਿਰ ਕਿਹੜੇ ਸੂਬੇ ਤੋਂ ਆਏ ਨੇ ਜਿਹੜੇ ਅੱਜ ਮਹਾਲੀ ਵਿਖੇ 7 ਵਜੇ ਦੀਆਂ ਲਾਈਟਾਂ ਕੋਲ ਆ ਜਿਹੜਾ ਡੀਪੀ ਅਫਸਰ ਦੇ ਅੱਗੇ ਵੀ ਪਹਿਲਾਂ ਬੈਠੇ ਰਹੇ ਤੇ ਹੁਣ ਜਿਹੜਾ 7 ਵਜੇ ਦੀਆਂ ਲਾਈਟਾਂ ਦੇ ਅੱਗੇ ਜਿਹੜਾ ਆਪਣਾ ਅਸੋਂਵਾਰ ਨੂੰ ਜਿਹੜਾ ਪ੍ਰੋਟੈਸਟਾ ਪਤਲਾ ਫੂਕਣ ਦਾ ਜਿਹੜਾ ਜਿਸ ਤਰ੍ਹਾਂ ਪਹਿਲਾਂ ਵੀ ਸਾਥੀਆਂ ਨੇ ਗੱਲ ਕੀਤੀ ਆ ਕਿ ਪਤਲਾ ਫੂਕਣ ਨਾਲ ਜਿਹੜਾ ਅਸੀਂ ਇੱਕ ਐਕਸ਼ਨ ਆ ਜਿਹੜਾ ਉਹ ਰੱਖਿਆ ਹੋਇਆ ਉਹ ਬਾ ਚੜ ਕੇ ਪੂਰੇ ਪੰਜਾਬ ਦੇ ਵਿੱਚੋਂ ਸਾਰੇ ਸੂਬੇ ਭਰ ਦੇ ਵਿੱਚੋਂ ਜਿੰਨੇ ਵੀ ਸਾਡੇ ਬੇਰੋਜ਼ਗਾਰਾ ਦੇ ਆਪਕ ਨੇ ਬਾਕੀ ਜਥੇਬੰਦੀਆਂ ਦੇ ਜਿੰਨੇ ਵੀ ਮੰਨ ਲਓ ਸਾਥੀ ਹੋਣਗੇ ਤਾਂ ਉਹ ਇੱਥੇ ਪਹੁੰਚਣਗੇ ਪੰਜਾਬ ਸਰਕਾਰ ਨੂੰ ਇਹ ਅਪੀਲ ਆ ਕਿ ਬੇਰੋਜ਼ਗਾਰਾਂ ਦਾ ਜਿਹੜਾ ਮਸਲਾ ਉਹ ਹੱਲ ਕੀਤਾ ਜਾਵੇ ਜੇ ਆਉਣ ਵਾਲੇ ਦਿਨਾਂ ਦੇ ਵਿੱਚ ਬੇਰੋਜ਼ਗਾਰਾਂ ਦਾ ਜਿਹੜਾ ਮਸਲਾ ਹੱਲ ਨਹੀਂ ਕੀਤਾ ਜਾਂਦਾ ਤਾਂ ਜਿਹੜਾ ਸੰਘਰਸ਼ਾ ਉਹਨੂੰ ਹੋਰ ਤਿੱਖਾ ਰੂਪ ਦਿੱਤਾ ਜਾਊਗਾ ਸਰਕਾਰ ਆਪਣਾ ਜਿਹੜਾ ਮਤਲਬ ਤਿਆਰੀ ਕਰਕੇ ਆਵੇ ਬੇਰੋਜ਼ਗਾਰ ਜਿਹੜਾ ਤਿਆਰੀ ਕਰਕੇ ਆਏ ਨੇ ਸਾਡੇ ਕੋਲੇ ਗਵਾਉਣ ਦੇ ਲਈ ਕੁਝ ਨਹੀਂ ਆ ਤੇ ਪਾਉਣ ਦੇ ਲਈ ਸਾਡੇ ਕੋਲ ਬਹੁਤ ਖੁਸ਼ ਆ ਇਸੇ ਕਰਕੇ ਜਿਹੜਾ ਉਹ ਸਾਡੀ ਮੰਗ ਆ ਕਿ ਸਾਨੂੰ ਰੋਜ਼ਗਾਰ ਦਿੱਤਾ ਜਾਵੇ ਜੇ ਨਹੀਂ ਰੋਜ਼ਗਾਰ ਦਿੰਦੀ ਸਰਕਾਰ ਤਾਂ ਅਸੀਂ ਜਿਹੜਾ ਡਟ ਕੇ ਸਾਹਮਣਾ ਕਰਨ ਦੇ ਲਈ ਆਪਣਾ ਰੋਜ਼ਗਾਰ ਪਾਉਣ ਦੇ ਲਈ ਕਿਸੇ ਵੀ ਹੱਦ ਤੱਕ ਜਾ ਸਕਦੇ ਆ ਉਹਦੀ ਜਿਹੜੀ ਜਾਨੀ ਮਾਲੀ ਜੋ ਵੀ ਨੁਕਸਾਨ ਹੁੰਦਾ ਉਹਦੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਤੇ ਸਰਕਾਰ ਦੀ ਹੋਵੇ ਅੱਛਾ ਇਹ ਪਹਿਲਾਂ ਤੁਸੀਂ ਕਿਸੇ ਮੰਤਰੀ ਨੂੰ ਯਾਨੀ ਸਿੱਖਿਆ ਮੰਤਰੀ ਮਿਲਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ ਗੱਲ ਕਰਨ ਹਾਂਜੀ ਇਹ ਤੁਹਾਡਾ ਬਹੁਤ ਵਧੀਆ ਸਵਾਲ ਆ ਕਿਸੇ ਇੱਕ ਮੰਤਰੀ ਨੂੰ ਜਾਂ ਵਿਧਾਇਕ ਨੂੰ ਮਿਲਣ ਦੀ ਕੋਸ਼ਿਸ਼ ਨਹੀਂ ਕੀਤੀ ਅਸੀਂ ਪੰਜਾਬ ਦੇ ਜਿੰਨੇ ਵੀ ਵਿਧਾਇਕ ਨੇ ਤੇ ਜਿੰਨੇ ਵੀ ਕੈਬਨਟ ਮੰਤਰੀ ਨੇ ਜਿਹੜੀ ਵੀ ਇਹਨਾਂ ਦੀ ਨਾਮ ਦੀ ਇੱਕ ਸਬਕਮੇਟੀ ਬਣੀ ਹੋਈ ਆ ਤੇ ਮੁੱਖ ਮੰਤਰੀ ਸਾਹਿਬ ਤੱਕ ਵੀ ਅਸੀਂ ਪਹੁੰਚਾ ਅਪਰੋਚ ਕੀਤੀ ਕਿ ਜਿਹੜੀ ਸਾਡੀ ਡਿਮਾਂਡ ਆ ਸਾਡੀ ਮੰਗ ਆ ਕਿਉਂਕਿ ਅਸੀਂ ਤਾਂ ਉਸ ਝਾਂਸੇ ਦੇ ਵਿੱਚ ਪੰਜਾਬ ਦੇ ਬੇਰੁਜ਼ਗਾਰ ਆ ਚੁੱਕੇ ਸੀ ਨਾ ਕਿਉਂਕਿ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਉਹਨਾਂ ਨੇ ਕਿਹਾ ਕਿ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਹੈ ਕਿ ਆਮ ਘਰਾਂ ਦੇ ਵਿੱਚੋਂ ਚੱਲੂਗੀ ਪੰਜਾਬ ਦੀਆਂ ਸੱਤਾਂ ਦੇ ਵਿੱਚੋਂ ਚੱਲੂਗੀ ਪੰਜਾਬ ਦੇ ਬੇਰੋਜ਼ਗਾਰ ਨੌਜਵਾਨੇ ਇਹ ਸਰਕਾਰ ਨੂੰ ਚਲਾਉਣਗੇ ਉਸ ਚਾਂਸੇ ਦੇ ਵਿੱਚ ਆ ਕੇ ਇਹ ਬੇਰੋਜ਼ਗਾਰਾਂ ਨੇ ਉਹਨਾਂ ਨੂੰ ਚਲੋ ਵੋਟਾਂ ਪਾਈਆਂ ਸਰਕਾਰ ਬਣੀ ਤਾਂ ਅਸੀਂ ਉਸੇ ਤਰੀਕੇ ਦੇ ਨਾਲ ਉਹਨਾਂ ਕੋਲ ਮੰਗ ਪੱਤਰ ਲੈ ਕੇ ਜਦੋਂ ਜਾਂਦੇ ਆ ਦਾ ਜਿਹੜੀ ਉਹਨਾਂ ਦੀ ਸਕਿਉਰਿਟੀ ਹੁੰਦੀ ਹੈ ਜੋ ਇਹਨਾਂ ਦਾ ਪ੍ਰੋਪਾਗੈਂਡਾ ਜੋ ਮਤਲਬ ਹੁੰਦਾ ਹੈ ਕਿ ਅਸੀਂ ਪ੍ਰੋਟੋਕਾਲ ਹੁੰਦਾ ਉਹਨਾਂ ਤੱਕ ਪਹੁੰਚਣ ਨਹੀਂ ਦਿੱਤਾ ਜਾਂਦਾ ਜਿਹੜੇ ਕਹਿੰਦੇ ਸੀ ਕਿ ਇਹਨਾਂ ਨੇ ਕੀ ਮਤਲਬ ਮੁਰਗੀ ਖਾਨਾ ਖੋਲੋ ਜੇ ਤੁਹਾਨੂੰ ਕਿਸੇ ਵੀ ਕਿਸਮ ਦਾ ਡਾਰਾ ਪੰਜਾਬ ਦੇ ਲੋਕਾਂ ਦਾ ਡਾਰਾ ਜਿਹਨਾਂ ਨੇ ਤੁਹਾਨੂੰ ਵੋਟਾਂ ਪਾ ਕੇ ਬਣਾਇਆ ਪਰ ਉਹੀ ਸਾਰੀਆਂ ਗੱਲਾਂ ਅੱਜ ਮਾ ਮਾਨ ਜੋ ਆਪਣਾ ਮੁੱਖ ਮੰਤਰੀ ਸਾਹਿਬ ਕਰਦੇ ਨਜ਼ਰ ਆ ਰਹੇ ਨੇ ਜਿਹੜੀ ਆਪਣੀ ਗੱਲ ਹੈ ਤੁਸੀਂ ਕਹਿੰਦੇ ਹੋ ਵੀ ਉਹਨਾਂ ਤੱਕ ਗੱਲ ਰੱਖੀ ਅਸੀਂ ਇੱਕ ਵਾਰੀ ਨਹੀਂ ਪਿਛਲੇ 3 ਸਾਲਾਂ ਦੇ ਵਿੱਚ ਹਜ਼ਾਰ ਵਾਰੀ ਅਸੀਂ ਗੱਲ ਰੱਖੀ ਹੈ ਕਿ ਸਾਡਾ ਜਿਹੜਾ ਮਸਲਾ ਹੱਲਾ ਕਿਉਂਕਿ ਸਾਨੂੰ ਸਾਨੂੰ ਕਿਹੜਾ ਕੋਈ ਚਾਹ ਇੱਥੇ ਮਤਲਬ ਇੱਥੇ ਮੱਛਰ ਦੇ ਵਿੱਚ ਰਾਤਾਂ ਕੱਟਣ ਦਾ ਜਾਂ ਅਸੀਂ ਭੁੱਖਣ ਪਾਣੇ ਇੱਥੇ ਬੈਠੀਏ ਗੁਰੂ ਘਰਾਂ ਦੇ ਵਿੱਚ ਸਾਡਾ ਮਤਲਬ ਲੰਗਰ ਪਾਣੀ ਚੱਲਦਾ ਸੀ ਸਾਨੂੰ ਸਾਥ ਮਿਲਦਾ ਸਹਿਯੋਗ ਮਿਲਦਾ ਸੀ ਲੰਗਰ ਪਾਣੀ ਛਕਦੇ ਅਸੀਂ ਨੌਨੇ ਤੋਂ ਨੇ ਉੱਥੇ ਮੱਲਾ ਰੈਸਟ ਕਰਦੇ ਆ ਪਰ ਸਾਨੂੰ ਚਾਹ ਤਾਂ ਨਹੀਂ ਆ ਨਾ ਕੋਈ ਆਪਦਾ ਘਰਵਾਰ ਛੱਡ ਕੇ ਅਸੀਂ ਪੜ੍ਹੇ ਲਿਖੇ ਕਿੰਨੇ ਜ਼ਿਆਦਾ ਟੈਸਟ ਕਲੀਅਰ ਕੀਤੇ ਹਰ ਇੱਕ ਕੁਐਲਿਫੀਕੇਬਿਲਟੀ ਕਲੀਅਰ ਕੀਤੀ ਪਰ ਹੁਣ ਜਿਹੜੀ ਉਹੀ ਗੱਲ ਪੰਜਾਬ ਦੇ ਵਿੱਚ ਗੱਲ ਚੱਲਦੀ ਆ ਕਿ ਤੁਸੀਂ ਈਟੀਟੀ ਕੀਤੀ ਆ ਤਾਂ ਇਸ ਕਰਕੇ ਤੁਹਾਨੂੰ ਜਿਹੜਾ ਮਤਲਬ ਜਿਹੜਾ ਟੈਟ ਵੀ ਕਲੀਅਰ ਕੀਤਾ ਜਿਹੜਾ ਟੀਚਰ ਐਲੀਜੀਬਿਲਿਟੀ ਟੈਸਟ ਕਲੀਅਰ ਤਾਂ ਕਰ ਲਿਆ ਪਰ ਜਿਹੜਾ ਟੈਂਕੀ ਐਲੀਜੀਬਿਲਿਟੀ ਟੈਸਟ ਆ ਉਹ ਤੁਸੀਂ ਕਲੀਅਰ ਨਹੀਂ ਕੀਤਾ ਪਰ ਅਸੀਂ ਉਹ ਵੀ ਬਹੁਤ ਜ਼ਿਆਦਾ ਵਾਰੀ ਕਲੀਅਰ ਕਰ ਚੁੱਕੇ ਆ ਇਸੇ ਕਰਕੇ ਪੰਜਾਬ ਸਰਕਾਰ ਤੋਂ ਇਹ ਮੰਗ ਕਰਦੇ ਆ ਕਿ ਸਾਡੀ ਜਿਹੜੀ ਭਾਰਤੀ ਆ ਉਹਨੂੰ ਪੂਰਾ ਕੀਤਾ ਜਾਵੇ ਤੇ ਜੇ ਨਹੀਂ ਪੂਰਾ ਕੀਤਾ ਜਾਂਦਾ ਸਾਉਣ ਵਾਲੇ ਜਨਾਂ ਦੇ ਵਿੱਚ ਪਹਿਲਾਂ ਵੀ ਅਸੀਂ ਤਿੱਖੇ ਬਹੁਤ ਤਿੱਖੇ ਸੰਘਰਸ਼ ਕੀਤੇ ਨੇ ਮੰਤਰੀਆਂ ਨੂੰ ਇਹਨਾਂ ਦੇ ਮੰਤਰੀਆਂ ਨੂੰ ਸਟੇਜ ਤੇ ਬੋਲਣ ਤੱਕ ਨਹੀਂ ਦਿੱਤਾ ਉਹ ਸਾਨੂੰ ਮਜਬੂਰ ਨਾ ਕਰੋ ਉਹ ਭਾਵੇਂ ਪਿਛਲੀਆਂ ਸਰਕਾਰਾਂ ਦੀਆਂ ਤੁਸੀਂ ਵੀਡੀਓ ਪਾ ਕੇ ਹੋਰ ਸੱਚ ਸੁਣੋ ਇਹਨਾਂ ਦੇ ਜਿੰਨੇ ਵੀ ਵਿਧਾਇਕ ਨੇ ਅੱਜ ਸਬਕਮੇਟੀ ਦੇ ਵਿੱਚ ਬੈਠੇ ਨੇ ਹਰਪਾਲ ਸਿੰਘ ਹਰਪਾਲ ਸਿੰਘ ਟੀਮਾ ਜੀ, ਭਮਨਾ ਰੋੜਾ ਜੀ, ਭਗਵੰਤ ਮਾਨ ਜੀ ਖੁਦ ਸਾਡੇ ਧਰਨੇ ਦੇ ਵਿੱਚ ਆ ਕੇ ਸਾਨੂੰ ਸਮਰਥਨ ਦਿੰਦੇ ਰਹੇ ਨੇ ਕਿ ਤੁਸੀਂ ਸਾਡੀ ਸਰਕਾਰ ਲਿਆਓ ਗਗਨ ਅਰਮੋਲ ਮਾਨ ਜੀ ਹੋਰ ਕਿੰਨੇ ਹੀ ਜਿਨ੍ਹਾਂ ਦੇ ਅਸੀਂ ਆ ਮੀਤ ਇਹਰ ਜੀ ਜਿਹੜੇ ਹੁਣ ਐਮਪੀ ਬਣ ਚੁੱਕੇ ਨੇ ਅਸੀਂ ਸਾਡੇ ਕੋਲ ਬਾਇ ਪ੍ਰੂਫ ਸਾਡੇ ਕੋਲ ਫੋਟੋਆਂ ਪਈਆਂ ਨੇ ਇਦਾਂ ਦੀ ਕੋਈ ਗੱਲ ਨਹੀਂ ਕਿ ਅਸੀਂ ਹਵਾ 'ਚ ਗੱਲ ਕਰਦੇ ਆ ਸਾਡੇ ਧਰਨੇ ਤੇ ਆਉਂਦੇ ਨੇ ਕਿ ਜਦੋਂ ਤੁਹਾਡੀ ਆਪਣੀ ਸਰਕਾਰ ਬੇਰੋਜ਼ਗਾਰਾਂ ਦੀ ਆਪਣੀ ਸਰਕਾਰ ਆਊਗੀ ਉਦੋਂ ਤੁਹਾਨੂੰ ਐਵੇਂ ਦੇ ਜਿਹੜੇ ਪ੍ਰੋਟੈਸਟ ਨੇ ਤੁਹਾਨੂੰ ਸੜਕਾਂ 'ਤੇ ਰੋਲਣਾ ਨਹੀਂ ਪਊਗਾ ਤੁਹਾਡੀਆਂ ਚੋਣੀਆਂ ਨਹੀਂ ਰੋਲਣਗੀਆਂ ਤੁਹਾਡੀਆਂ ਪੱਗਾਂ ਨਹੀਂ ਲੱਪਣਗੀਆਂ ਇਸ ਕਰਕੇ ਤੁਸੀਂ ਸਾਡੀ ਸਰਕਾਰ ਲਿਆਓ ਪਰ ਜਦੋਂ ਸਰਕਾਰ ਆਉਂਦੀ ਆ ਪੰਜਾਬ ਦੇ ਵਿੱਚ ਉਹ ਹੁਣ ਅਸੀਂ ਸਮਾਂ ਨਹੀਂ ਖਰਾਬ ਕਰਾਂਗੇ ਤੁਹਾਡੇ ਸਾਹਮਣੇ ਆ ਲੋਕਾਂ ਦੇ ਸਾਹਮਣੇ ਆ ਕਿ ਜੋ ਵੀ ਹਾਲ ਆ ਉਹ ਕੀ ਹੋ ਰਿਹਾ ਸਿੱਸਾ ਤੁਹਾਡੇ ਆਮ ਲੋਕਾਂ ਦੇ ਸਾਹਮਣੇ ਆ ਮਾਨ ਸਰਕਾਰ ਦੇ ਨੌਕਰੀਆਂ ਦੇਣ ਦੇ ਦਾਅਵਿਆਂ ਦੀ ਪੂਲ ਖੋਲੀ ਐ 5994 ਈਟੀਟੀ ਅਧਿਆਪਕ ਉਮੀਦਵਾਰਾਂ ਨੇ ਇਹਨਾਂ ਦਾ ਕਹਿਣਾ ਕਿ ਉਹ ਚਾਰ-ਚਾਰ ਵਾਰ ਟੈਸਟ ਦੇ ਚੁੱਕੇ ਨੇ ਪਰ ਉਹਨਾਂ ਨੂੰ ਨੌਕਰੀਆਂ ਨਹੀਂ ਦਿੱਤੀਆਂ ਜਾ ਰਹੀਆਂ ਬਿਊਰੋ ਰਿਪੋਰਟ ਡੇਲੀ ਰابطਾ ਟੀਵੀ ਅਤੇ ਰابطਾ ਪੰਜਾਬ

ਏ ਸਰਕਾਰਾਂ ਕਰ ਦਿਓ ਇਹ ਰੱਬ ਦੀ ਇੱਛਾ ਤੋਂ ਵੀ ਨਹੀਂ ਨਸਤਾ ਜਾ ਵੀ ਕਰੋ ਨਹੀਂ ਕਰੋ ਨਹੀਂ ਕਰੋ ਹੁਣ ਇਸਤਾ ਜਾ ਵੀ ਕਰੋ ਨਹੀਂ